ਇਹਨਾਂ ਨੇ ਇੰਟਰਵਿਊ ਤੇ ਆਖਿਆ ਵੀ ਬਹੁਤ ਕੰਮਾਂ ਤੋਂ ਮੈਂ ਆਪਣੇ ਆਪ ਨੂੰ ਸਮਝਦਾ ਥੋੜਾ ਪਿੱਛੇ ਰਹਿ ਗਿਆ, ਬਹੁਤ ਚੀਜ਼ਾਂ ਅਧੂਰੀਆਂ ਰਹਿ ਗਈਆਂ, ਪਰ ਮੇਰੇ ਪੁੱਤਰਾਂ ਨੇ ਉਹ ਸਾਰੀਆਂ ਕਮੀਆਂ ਦੂਰ ਕਰ ਦਿੱਤੀਆਂ। ਹੁਣ ਗੁਰੂ ਮਹਾਰਾਜ ਦੀ ਫੁੱਲ ਕਿਰਪਾ ਹੈ, ਸੋ ਹੁਣ ਤੰਦਰੁਸਤੀ ਹੀ ਚਾਹੀਦੀ ਹੈ। ਸੋ ਪ੍ਰੀਤਮ ਸ਼ਮਸਪੁਰੀਆ, ਉਹਨਾਂ ਦੇ ਦੋ ਸੁਪੁੱਤਰ ਸ਼ਮਸਪੁਰੀਆ ਸੁਲਤਾਨ ਤੇ ਸ਼ਮਸਪੁਰੀਆ ਦਲਜੀਤ ਦਲੀ ਤੋਂ।
ਰਣਜੀਤ ਜਿਊਲਰ ਵੱਲੋਂ ਸੁਲਤਾਨ ਸ਼ਮਸ਼ਪੁਰੀਏ ਦਾ ਤੇ ਬਰਿੰਦਰ ਟੌੜੇ ਵੱਲੋਂ, ਟੌੜੇ ਨਾਲ ਯਾਰੀ ਹੈ ਕਹਿੰਦੇ ਸੁਲਤਾਨ ਦੀ। ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ
ਭਲਵਾਨ ਜੀ ਨੂੰ ਚੈਨੀ ਨਾਲ ਸਨਮਾਨ।
ਪ੍ਰਭ ਟੌੜੇ ਵੱਲੋਂ ਵੀ ਪ੍ਰੀਤਮ ਭਲਵਾਨ ਜੀ ਦਾ ਚੈਨੀ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਸ਼ਮਸ਼ਪੁਰ ਦਾ ਪ੍ਰੀਤਮ ਸ਼ਮਸ਼ਪੁਰੀਆ ਪ੍ਰੀਤਾ ਜਦ ਖੇਡਦਾ ਕਬੱਡੀ ਤੇ ਦੁਨੀਆ ਨੇ ਗੱਲਾਂ ਕੀਤੀਆਂ ਵੀ ਪ੍ਰੀਤੇ ਨੇ ਵਧੀਆ ਕਬੱਡੀ ਖੇਡੀ ਇੱਕ ਬਾਂਹ ਦੇ ਨਾਲ। ਸ਼ਮਸ਼ਪੁਰੀਆ ਪ੍ਰੀਤਾ ਸੱਚੀ ਜੀ ਗੱਲ ਮੂੰਹ ਤੇ ਕਹਿਣ ਵਾਲਾ ਇਨਸਾਨ ਐਨ ਮੇਰੇ ਵੀਰੋ, ਤੇ ਉਹਦੀਆਂ ਕੁਝ ਰੀਝਾਂ ਜਿਹੜੀਆਂ ਆਪਣੀ ਖੇਡਣੀ ਕਬੱਡੀ ਦੇ ਦਰਮਿਆਨ ਰਹਿ ਗਈਆਂ। ਫਿਰ ਉਸ ਅਣਖੀ ਜੱਟ ਨੇ ਆਪਣੇ ਪੁੱਤਾਂ ਨੂੰ ਮਿਹਨਤ ਕਰਵਾਈ ਤੇ ਆਪਣੇ ਪੁੱਤਾਂ ਨੂੰ ਦੁਨੀਆ ਦੇ ਵੱਡੇ ਸਟਾਰ ਬਣਾਇਆ। ਅੱਜ ਪਿਓ ਤੇ ਪੁੱਤ ਦਾ ਇਕੱਠਿਆਂ ਦਾ ਮਾਨ ਸਨਮਾਨ ਹੋਣ ਜਾ ਰਿਹਾ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਐਨ ਕਹਿੰਦੇ ਇਸ ਵੇਲੇ ਪ੍ਰੀਤਮ ਭਲਵਾਨ ਜੀ ਤੇ ਸੁਲਤਾਨ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਸਾਡੇ ਪ੍ਰਭ ਹੋਣੀ ਉਹ ਵੀ ਪੁੱਜਣਗੇ। ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਉਹ ਇਸ ਵੇਲੇ ਹੋਣ ਜਾ ਰਿਹਾ ਹੈ। ਮੱਖਣ ਅਲੀ ਜੀ।
ਮਾਨ ਸਨਮਾਨ ਸ਼ਮਸਪੁਰੀਆ ਪ੍ਰੀਤਮ ਆਪਣੇ ਸਮਿਆਂ ਦਾ ਮਹਾਨ ਕਬੱਡੀ ਖਿਡਾਰੀ।
ਜਦੋਂ ਇੰਟਰਵਿਊ ਹੋਈ, ਜਿਵੇਂ ਅਮਨ ਲੋਕੋ ਨੇ ਆਖਿਆ, ਇਹਨਾਂ ਨੇ ਇੰਟਰਵਿਊ ਤੇ ਆਖਿਆ ਵੀ ਬਹੁਤ ਕੰਮਾਂ ਤੋਂ ਮੈਂ ਆਪਣੇ ਆਪ ਨੂੰ ਸਮਝਦਾ ਥੋੜਾ ਪਿੱਛੇ ਰਹਿ ਗਿਆ, ਬਹੁਤ ਚੀਜ਼ਾਂ ਅਧੂਰੀਆਂ ਰਹਿ ਗਈਆਂ, ਪਰ ਮੇਰੇ ਪੁੱਤਰਾਂ ਨੇ ਉਹ ਸਾਰੀਆਂ ਕਮੀਆਂ ਦੂਰ ਕਰ ਦਿੱਤੀਆਂ। ਹੁਣ ਗੁਰੂ ਮਹਾਰਾਜ ਦੀ ਫੁੱਲ ਕਿਰਪਾ ਹੈ, ਸੋ ਹੁਣ ਤੰਦਰੁਸਤੀ ਹੀ ਚਾਹੀਦੀ ਹੈ। ਸੋ ਪ੍ਰੀਤਮ ਸ਼ਮਸਪੁਰੀਆ, ਉਹਨਾਂ ਦੇ ਦੋ ਸੁਪੁੱਤਰ ਸ਼ਮਸਪੁਰੀਆ ਸੁਲਤਾਨ ਤੇ ਸ਼ਮਸਪੁਰੀਆ ਦਲਜੀਤ ਦਲੀ ਤੋਂ ਸ਼ੁਭ ਇੱਛਾਵਾਂ ਨੇ ਸਾਰੇ ਪਰਿਵਾਰ ਦੇ ਵਾਸਤੇ। ਬਹੁਤ ਬਹੁਤ ਧੰਨਵਾਦ। ਮਾਨ ਸਨਮਾਨ ਇਸ ਸਮੇਂ ਕੀਤਾ ਜਾ ਰਿਹਾ ਹੈ। ਰਣਜੀਤ ਜਿਊਲਰਸ ਵੱਲੋਂ ਇਹ ਮਾਨ ਸਨਮਾਨ ਜਿਹੜੇ ਹੈ ਉਹ ਦਿੱਤੇ ਜਾ ਰਹੇ ਹਨ।
ਬਹੁਤ ਬਹੁਤ ਧੰਨਵਾਦ ਹੈ ਰਣਜੀਤ ਜੁਐਲਰ ਜੀ ਦਾ, ਜਿਨ੍ਹਾਂ ਨੇ ਵੱਡੇ ਪੱਧਰ ਤੇ ਮਾਨ ਸਨਮਾਨ ਦਿੱਤੇ ਹੈ। ਜਿਹੜਾ ਵੀ ਰੇਡਰ ਇਸ ਮੈਚ ਦੀ ਪਹਿਲੀ ਰੇਡ ਪਾ।